ਪੇਸ਼ੈਂਟ ਕਾਫੀ ਪੇਨ ਦੇ ਵਿੱਚ ਸੀਗਾ, ਪੂਰੀ ਬਾਡੀ ਉਹਨਾਂ ਦੀ ਝੁਲਸੀ ਹੋਈ ਹੈ, ਕੱਪੜੇ ਵਗੈਰਾ ਜਲੇ ਹੋਏ ਨੇ। ਔਨ the spot ਉਹੀ ਆਪਾਂ ਟਰੀਟਮੈਂਟ ਦਿੱਤਾ, ਫਲੂਇਡ ਚੜਾ ਦਿੱਤਾ ਗਿਆ ਤਾਂ ਕਿ ਪੇਸ਼ੈਂਟ ਨੂੰ ਹੋਰ ਫਰਦਰ ਪੇਨ ਨਾ ਹੋਵੇ।
ਜਿਹੜਾ ਓਂਕਾਰ ਨਗਰ ਫਾਇਰ ਬ੍ਰਿਗੇਡ ਦੀ ਗੱਡੀ ਆਈ ਹੈ।
ਸਰ, ਇੱਦਾਂ ਨਾ ਕਿ ਹੁਣੀ ਮੈਨੂੰ ਵੀ ਫੋਨ ਆਇਆ ਯਕਦਮ ਹੀ, ਓਂਕਾਰ ਨਗਰ 8 ਨੰਬਰ ਗਲੀ ਦੇ ਵਿੱਚ ਨਾ ਯਕਦਮ ਹੀ ਸਿਲੰਡਰ ਫਟਿਆ। ਆਵਾਜ਼ ਸਾਨੂੰ ਇਹੀ ਆਈ ਹੈ, ਪਰ ਇੱਥੇ ਆਏ ਤੇ ਦੇਖਿਆ ਸੀ ਇਹਦਾ ਰੈਗੂਲੇਟਰ ਫਟ ਗਿਆ ਸੀਗਾ, ਜਿਹਦੇ ਕਰਕੇ ਦੋ ਲੇਡੀਜ਼ ਬਹੁਤ ਜ਼ਿਆਦਾ ਝੁਲਸ ਗਈਆਂ ਅੱਗ ਦੇ ਵਿੱਚ। ਤੇ ਹੁਣੀ ਅਸੀਂ ਜਸਟ ਐਂਬੂਲੈਂਸ ਨੂੰ ਬੁਲਾ ਕੇ ਤੇ ਐਂਬੂਲੈਂਸ ਕਰਕੇ ਉਹਨਾਂ ਨੂੰ ਹੁਣੀ ਅਸੀਂ ਸਿਵਲ ਹਸਪਤਾਲ ਭੇਜਿਆ ਹੈ ਜੀ।
ਤੇ ਮੌਕੇ ਤੇ ਪਤਾ ਲੱਗਾ ਵੀ ਕਾਰਨ ਕੀ ਸੀ ਫਟਣ ਦਾ ਕੋਈ?
ਨਹੀਂ ਸਰ, ਇਹ ਮੌਕੇ ਦਾ ਕੋਈ ਕਾਰਨ ਸਾਨੂੰ ਨਹੀਂ ਪਤਾ ਲੱਗਾ, ਕਿਉਂਕਿ ਅਸੀਂ ਜਦ ਆਏ ਸੀਗੇ ਉਸ ਵੇਲੇ ਅੱਗ ਨੂੰ ਪਹਿਲਾਂ ਬੁਝਾਇਆ ਗਿਆ ਤੇ ਅੱਗ ਤਕਰੀਬਨ ਬੁਝੀ ਹੋਈ ਸੀਗੀ। ਉਹਨੂੰ ਫਾਇਰ ਬ੍ਰਿਗੇਡ ਟੀਮ ਆ ਗਈ ਸੀ। ਫਾਇਰ ਬ੍ਰਿਗੇਡ ਨੇ ਵੀ ਫਿਰ ਦੁਬਾਰਾ ਉਹਨੂੰ ਵੈਰੀਫਾਈ ਕੀਤਾ ਸਾਰਾ। ਵੈਰੀਫਾਈ ਕਰਕੇ ਉਹਨੂੰ ਫਿਰ ਦੁਬਾਰਾ ਉਹਨੂੰ ਠੰਡਾ ਕੀਤਾ। ਸਿਲੰਡਰ ਬਹੁਤ ਗਰਮ ਸੀਗਾ ਤੇ ਉਹਨੂੰ ਠੰਡਾ ਕਰਕੇ ਇੱਥੇ ਫਟਾਫਟ ਅਸੀਂ ਐਂਬੂਲੈਂਸ ਬੁਲਾਈ, ਐਂਬੂਲੈਂਸ ਬੁਲਾ ਕੇ ਅਸੀਂ ਫਟਾਫਟ ਪੇਸ਼ੈਂਟ ਨੂੰ ਭੇਜ ਦਿੱਤਾ ਹੈ ਜੀ ਸਿਵਲ ਹਸਪਤਾਲ ਭੇਜ।
ਜਿਸ ਤਰ੍ਹਾਂ ਲੋਕ ਦੱਸ ਰਿਹਾ ਕਿ ਸਿਲੰਡਰ ਫਟਿਆ, ਪਰ ਮੌਕੇ ਤੇ ਕੀ ਲੱਗਾ ਤੁਹਾਨੂੰ?
ਨਹੀਂ, ਪਹਿਲਾਂ ਤਾਂ ਸਾਨੂੰ ਵੀ ਇਹੀ ਲੱਗਾ ਜੀ ਸਿਲੰਡਰ ਫਟਿਆ, ਪਰ ਸਿਲੰਡਰ ਨਹੀਂ ਫਟਿਆ, ਉਹਦਾ ਰੈਗੂਲੇਟਰ ਫਟਿਆ ਜੀ। ਰੈਗੂਲੇਟਰ ਪੂਰਾ ਮੈਲਟ ਹੋ ਗਿਆ ਵਾ, ਉੱਥੋਂ ਲੀਕੇਜ ਵੀ ਹੋ ਰਹੀ ਸੀ ਹਜੇ, ਪਰ ਅਸੀਂ ਹੁਣੀ ਢੱਕਣ ਢੁੱਕਣ ਲਗਾ ਕੇ ਉਹਨੂੰ ਬੰਦ ਕਰ ਦਿੱਤਾ ਤੇ ਨਾਲ ਉਹ ਸਿਲੰਡਰ ਬਹੁਤ ਗਰਮ ਸੀ, ਹੀਟ ਸੀ, ਉਹਨੂੰ ਅਸੀਂ ਹੁਣ ਠੰਡਾ ਕਰ ਦਿੱਤਾ ਜੀ।
ਜ਼ਖਮੀ?
ਜ਼ਖਮੀ ਦੋ ਜਣੇ ਹੈਗੇ ਆ ਜੀ, ਦੋ ਜਣੇ ਬਹੁਤ ਜ਼ਿਆਦਾ ਬਜ਼ੁਰਗ ਜਿਹੜੇ ਹੈਗੇ ਉਹ ਜ਼ਿਆਦਾ ਹੈਗੇ ਆ ਤੇ ਕੁੜੀ ਵੀ ਹੈਗੀ ਆ, ਪਰ ਉਹ ਤੋਂ ਬੈਠਣ ਦੀ ਪ੍ਰੋਬਲਮ ਹੈ, ਮਤਲਬ ਵੀ ਥੱਲੇ ਦੇ ਪਾਰਟ ਦੇ ਵਿੱਚ ਜ਼ਿਆਦਾ ਉਹਨੂੰ ਮਤਲਬ ਜਲਨ ਹੈਗੀ ਆ। ਪਰ ਫਿਰ ਵੀ ਉਹਨਾਂ ਨੂੰ ਅਸੀਂ ਕੱਪੜੇ ਕੱਟ ਕੇ, ਜਿਹੜੇ ਕੱਪੜੇ ਉਹਨੇ ਪਾਏ ਸੀਗੇ ਉਹ ਸਾਰੇ ਮਿਲਟ ਹੋ ਗਏ ਸੀਗੇ, ਸੜ ਗਏ ਸੀ ਕੱਪੜੇ। ਕੱਪੜੇ ਚੇਂਜ ਕਰਕੇ ਅਸੀਂ ਫਿਰ ਦੁਬਾਰਾ ਬਿਠਾ ਕੇ ਭੇਜਿਆ ਜੀ ਐਂਬੂਲੈਂਸ।
ਹਾਂਜੀ ਬਾਈ, ਕੀ ਨਾਮ ਆਪਣਾ ਤੇ ਕੀ ਮਾਮਲਾ ਆਇਆ ਸਾਰਾ ਜਿਹੜੀ ਓਂਕਾਰ ਨਗਰ ਫਾਇਰ ਬ੍ਰਿਗੇਡ ਲੈ ਕੇ ਆਏ ਆ?
ਮੇਰਾ ਨਾਮ ਦੀਪਕ, ਫਾਇਰ ਬ੍ਰਿਗੇਡ ਫਗਵਾੜਾ ਤੋਂ ਜੀ। ਸਾਨੂੰ 1:30 ਵਜੇ ਦੇ ਕਰੀਬ ਸੂਚਨਾ ਮਿਲੀ ਸੀਗੀ ਦੁਪਹਿਰ ਨੂੰ ਕਿ ਓਂਕਾਰ ਨਗਰ ਗਲੀ ਨੰਬਰ 8 ਦੇ ਵਿੱਚ ਸਿਲੰਡਰ ਦੇ ਵਿੱਚ ਅੱਗ ਪੈ ਗਈ ਜੀ। ਤੇ ਮੌਕੇ 'ਤੇ ਅਸੀਂ ਆ ਕੇ ਦੇਖਿਆ, ਅੱਗ 'ਤੇ ਕਾਬੂ ਪਾਇਆ ਤੇ ਦੋ ਜਿਹੜੇ ਸੀਗੇ ਘਰ ਦੇ ਮੈਂਬਰ, ਉਹ ਅੱਗ ਦੇ ਕਾਰਨ ਝੁਲਸ ਗਏ ਗੇ ਤੇ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਭੇਜ ਕੇ ਹਸਪੀਟਲ ਰਵਾਨਾ ਕਰ ਦਿੱਤਾ ਜੀ।
ਹੂੰ ਹੂੰ ਦੋ ਲੇਡੀਜ਼ ਮੌਕੇ ਤੇ ਪਾਈਆਂ ਗਈਆਂ?
ਹਾਂਜੀ, ਘਰ ਦੇ ਵਿੱਚ ਦੋ ਲੇਡੀ ਸੀਗੀਆਂ, ਦੋਨੇ ਹੀ ਅੱਗ ਦੇ ਕਾਰਨ, ਇੱਕ ਨੂੰ ਥੋੜ੍ਹਾ ਜ਼ਿਆਦਾ ਹੈਗਾ, ਦੂਜੀ ਦੀ ਬਾਹਾਂ 'ਤੇ ਹੈਗੀਆਂ।
ਤੇ ਅੱਗ ਕਿੰਨੀ ਕੁ ਲੱਗੀ ਸੀ, ਬਚਾ ਸੀ?
ਅੱਗ ਸਿਲੰਡਰ ਦੇ ਰੈਗੂਲੇਟਰ 'ਚ ਸੀਗੀ।
ਹੂੰ ਹੂੰ ਕੀ ਨਾਮ ਸੀ, ਸਾਹਮਣੇ ਆਇਆ ਕੁਛ ਉਹਨਾਂ ਦਾ ਪਤਾ ਲੱਗਾ?
ਇਹ ਇੱਕ ਲੇਡੀ ਸੀਗੀ ਗੀਤਾ, ਵਾਈਫ ਆਫ ਹਰੀਸ਼, ਤੇ ਦੂਸਰੀ ਜੋਤੀ, ਡਾਟਰ ਆਫ ਹਰੀਸ਼।
ਤੇ ਆਪਾਂ ਕੀ ਕੀਤਾ ਫਿਰ, ਐਂਬੂਲੈਂਸ ਬੁਲਾਈ ਮੌਕੇ 'ਤੇ?
ਐਂਬੂਲੈਂਸ ਬੁਲਾ ਕੇ ਉਹਨਾਂ ਨੂੰ ਹਸਪੀਟਲ ਭੇਜਿਆ।
ਉੱਦਾਂ ਕੀ ਲੱਗਦਾ ਸੀ ਕੰਡੀਸ਼ਨ?
ਕੰਡੀਸ਼ਨ ਥੋੜ੍ਹੀ ਜ਼ਿਆਦਾ ਹੈਗੀ, ਬਾਕੀ ਡਾਕਟਰ ਸਾਹਿਬ ਦੱਸ ਸਕਦੇ।
ਇਹ ਜਿੱਧਰ ਨੂੰ ਆਪਾਂ ਤੁਸੀਂ ਆਏ, ਇੱਧਰ ਬਹੁਤ ਤਾਰਾਂ ਵੀ ਨੀਵੀਆਂ ਆ ਕਾਫੀ।
ਇਹ ਤਾਂ ਪ੍ਰੋਬਲਮ ਹੋਈ ਗੱਡੀ ਆਉਣ 'ਚ ਕਾਫੀ।
ਕੀ ਤੁਹਾਨੂੰ ਪ੍ਰੋਬਲਮ ਆਉਂਦੀ ਇੱਦਾਂ ਕੋਈ?
ਕਾਫੀ ਪ੍ਰੋਬਲਮ ਆਈ ਆ ਗੱਡੀ ਲਿਆਉਣ 'ਚ, ਪੂਰੀ ਪੂਰੀਆਂ ਤਾਰਾਂ ਸੀਗੀਆਂ, ਬਿਜਲੀ ਦੀਆਂ ਤਾਰਾਂ ਹੈਗੀਆਂ।
ਹੂੰ ਹੂੰ ਕੀ ਲੋਕੀ ਮੌਕੇ 'ਤੇ ਸਹਿਯੋਗ ਕਰਦੇ ਆਪਣੇ ਲੋਕ?
ਉਹ ਤਾਂ ਫਿਰ ਸਿਚੁਏਸ਼ਨ ਦੇ ਹਿਸਾਬ ਨਾਲ ਹੁੰਦਾ ਗਾ ਜੀ।